ਇਤਿਹਾਸ ਦੇ, ਪੰਜਾਬ ਦੇ ਇਤਿਹਾਸ ਤੇ ਬਹੁਤ ਮਾਣ ਮੱਤਾ ਇਤਿਹਾਸ ਹੈ ਸਿੱਖ ਪੰਥ ਦਾ।
ਬਿਲਕੁਲ।
ਉਸ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਜਦੋਂ ਤੁਹਾਡੇ ਵਰਗੇ ਬਹੁਤ ਸਾਰੇ ਕਲਾਕਾਰ ਅੱਗੇ ਆ ਕੇ ਇਸ ਤਰੀਕੇ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਇਹ ਊਧਮ ਕਰਦੇ ਨੇ, ਤੁਹਾਨੂੰ ਲੱਗਦਾ, ਉਮੀਦ ਹੈ ਕਿ ਲੋਕ ਪਿਆਰ ਕਰਨਗੇ? ਕਿਉਂਕਿ ਲੋਕ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਘੱਟ ਪਿਆਰ ਕਰਦੇ।
ਅੱਛਾ, ਮੈਂ ਉਹੀ ਗੱਲ ਕਹਿਣਾ ਜੀ, ਇਹ ਨਾ ਥੋੜੀ ਜਿਹੀ ਸਾਡੀ ਵੀ ਲੋਕਾਂ ਤੱਕ ਇਹ ਸ਼ਿਕਾਇਤ ਜ਼ਰੂਰ ਹੈਗੀ ਆ, ਪਰ ਕਲਾਕਾਰਾਂ ਦਾ ਫੇਸ ਹੈ ਜਿਹੜਾ ਮੂਹਰੇ ਹੋ ਜਾਂਦਾ। ਇਹ ਜਿਹੜੀ ਅਸਲੀ ਮਿਹਨਤ ਹੁੰਦੀ ਹੈ ਨਾ, ਉਹ ਹੁਣ ਅਮਰ ਨੇ, ਭਰਾ ਨੇ ਇਹ ਕਹਾਣੀ ਸਿਰਜੀ, ਉਸ ਤੋਂ ਬਾਅਦ 'ਚ ਉਹਨੂੰ ਡਾਇਰੈਕਟ ਕੀਤਾ, ਫਿਰ ਉਹ ਇਹਨੂੰ ਪਤਾ ਕਿ ਇਹਨੇ ਕਿਸ ਲੈਵਲ ਤੇ ਸਟਰਗਲ ਕੀਤੀ, ਫਿਰ ਕਿਤੇ ਜਾ ਕੇ ਪ੍ਰੋਡਿਊਸਰ ਮਿਲਦਾ ਇਦਾਂ ਦੀਆਂ ਫਿਲਮਾਂ ਲਈ। ਤਾਂ ਸਾਡੇ ਲਈ ਇਹ ਸਭ ਤੋਂ ਵੱਡਾ ਧੰਨਵਾਦ ਕਰਨ ਉਹਨਾਂ ਦਾ ਹੈ ਕਿ ਜਿਨ੍ਹਾਂ ਨੇ, ਤੁਸੀਂ ਦੇਖੋ, ਇਹਨਾਂ ਬਾਰੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਮਿਊਜ਼ਿਕ ਦੇ ਫੀਲਡ 'ਚ ਤਾਂ ਇਹ ਲਗਾਤਾਰ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ। ਚਲੋ ਉਹ 'ਚ ਨਾ ਆਪਾਂ ਜਾਈਏ, ਬਹੁਤ ਵੱਡਾ ਨਾਂ, ਸਾਰਿਆਂ ਨੂੰ ਪਤਾ ਹੈ। ਫਿਲਮ ਜਦੋਂ ਕਿਸੇ ਬੰਦੇ ਨੇ ਪਹਿਲੀ ਵਾਰੀ ਕਰਨੀ ਹੁੰਦੀ ਹੈ, ਇਹਨਾਂ ਦੀ ਇਹ ਪਹਿਲੀ ਫਿਲਮ ਹੈ, ਤੇ ਬੰਦਾ ਕਹਿੰਦਾ ਕਿ ਮੈਂ ਕੋਈ ਪ੍ਰੋਫੈਸ਼ਨਲ ਕਮਰਸ਼ੀਅਲ ਫਿਲਮ ਕਰਾਂ ਜਿਹਦੇ ਨਾਲ ਚਾਰ ਪੈਸੇ ਆਉਣ ਤੇ ਅੱਗੇ ਫਿਰ ਸੋਚਾਂਗੇ। ਇਹ ਭਰਾਵਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਬੀਬੀ ਰਜਨੀ ਤੇ ਪਹਿਲੀ ਵਾਰੀ ਇਹ ਡਿਸੀਜਨ ਲਿਆ ਕਿ ਅਸੀਂ ਇਹ ਜੇ ਫਿਲਮ ਕਰਨੀ ਹੈ ਤਾਂ ਅਸੀਂ ਇਹ ਕਰਨੀ ਹੈ। ਤਾਂ ਵੱਡਾ ਧੰਨਵਾਦ ਇਹਨਾਂ ਭਰਾਵਾਂ ਦਾ ਕਿ ਇਹਨਾਂ ਨੇ, ਕਿਉਂਕਿ ਪੈਸੇ ਲੱਗਦੇ ਆ ਜੀ ਐਦਾਂ ਦੀਆਂ ਫਿਲਮਾਂ ਤੇ ਤਾਂ ਖਾਸ ਕਰਕੇ ਦੁੱਗਣੇ ਲੱਗਦੇ ਆ, ਦੁੱਗਣਿਆਂ ਤੋਂ ਵੀ ਕਹਿ ਦਈਏ ਤਿੱਗਣੇ ਲੱਗਦੇ ਆ, ਪਰ ਫਿਰ ਵੀ ਇੱਕੋ ਸੋਚ ਦਿਲ 'ਚ ਰੱਖ ਕੇ ਵੀ ਨਹੀਂ ਯਾਰ, ਇੱਥੋਂ ਹੀ ਪਤਾ ਲੱਗਦਾ ਨਾ, ਲੋਕ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਲੋਕ ਟੁੱਟ ਗਏ ਆਪਣੇ ਵਿਰਸੇ ਨਾਲੋਂ, ਇਤਿਹਾਸ ਨਾਲੋਂ। ਕਿੱਥੇ ਟੁੱਟੇ ਆ? ਦੇਖੋ, ਫਿਲਮਾਂ ਬਣਾ ਰਹੇ ਆ, 20 ਕਰੋੜ ਰੁਪਏ ਫਿਲਮ ਤੇ ਲੱਗਦਾ ਤੇ ਲਾ ਰਹੇ ਆ ਦਿਲ ਖੋਲ ਕੇ, ਲਵਾਉਂਦਾ ਮਹਾਰਾਜ ਹੈ, ਚਲੋ ਇਹਨਾਂ ਨੂੰ ਜਰੀਆ ਬਣਾਇਆ। ਸੋ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਤੁਸੀਂ ਜਿੱਥੇ ਤੁਹਾਡੀ ਆਮ ਮਰਾ ਜ਼ਿੰਦਗੀ 'ਚ ਤੁਸੀਂ ਜਿੰਨਾ ਕੁਝ ਕਰਦੇ ਹੋ ਨਾਰਮਲੀ ਕਰੋ, ਗਾਣੇ ਸੁਣੋ, ਇੱਕ ਉਮਰ ਹੁੰਦੀ ਹੈ, ਕਮੇਡੀ ਫਿਲਮਾਂ ਦੇਖੋ, ਸਾਰਾ ਕੁਝ ਫਿਲਮਾਂ ਦੇਖੋ, ਕੱਲੀ ਸਾਡੀ ਨਹੀਂ, ਜਦੋਂ ਕੋਈ ਐਦਾਂ ਦੀ ਫਿਲਮ ਆਉਂਦੀ ਹੈ ਜ਼ਰੂਰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਫਿਰ ਤੁਸੀਂ ਸਾਡੇ ਤੇ ਸ਼ਿਕਵਾ ਬਹੁਤ ਵੱਡਾ ਕਰ ਦਿੰਦੇ ਹੋ ਕਿ ਤੁਸੀਂ ਯਾਰ ਇਹੋ ਜਿਹੇ ਗਾਣੇ ਨਹੀਂ ਗਾਉਂਦੇ, ਤੁਸੀਂ ਇਹੋ ਜਿਹੀਆਂ ਫਿਲਮਾਂ ਨਹੀਂ ਲੈ ਕੇ ਆਉਂਦੇ। ਮੈਂ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਮੈਂ ਕੋਈ ਤੁਹਾਨੂੰ ਉਦੇਸ਼ ਨਹੀਂ ਦਿੰਦਾ, ਮੈਂ ਨਾ ਮੇਰਾ ਐਡਾ ਕੱਦ ਹੈ ਤੇ ਨਾ ਮੇਰੀ ਐਡੀ ਔਕਾਤ ਹੈ, ਮਹਾਰਾਜ ਦੇ ਘਰ ਮੂਹਰੇ ਖੜਾ। ਮੈਂ ਬੇਨਤੀ ਜ਼ਰੂਰ ਕਰੂੰਗਾ ਕਿ ਆਪਦੇ ਪਰਿਵਾਰਾਂ ਨਾਲ, ਆਪਦੇ ਬੱਚਿਆਂ ਨਾਲ, ਕਿਉਂਕਿ ਮੈਂ ਇਹ ਫਿਲਮ ਦੇਖ ਚੁੱਕਿਆ ਤੇ ਜਦੋਂ ਮੈਂ ਪਹਿਲੀ ਵਾਰੀ ਫਿਲਮ ਦੇਖੀ ਮੇਰਾ ਰਿਐਕਸ਼ਨ ਕੀ ਸੀ ਇਹ ਭਰਾ ਜਾਣਦੇ ਆ। ਗੱਲ ਕਹਾਣੀ ਅਸੀਂ ਪਹਿਲਾਂ ਵੀ ਦੇਖੀ ਹੋਈ ਆ, ਪਰ ਜਿਵੇਂ ਹੁਣ ਬਣਾਈ ਹੈ ਤੁਸੀਂ ਜ਼ਰੂਰ ਦੇਖ ਕੇ ਆਇਓ, ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ। ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ ਸਭ ਨੂੰ, ਖਾਸ ਕਰਕੇ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਪਰਿਵਾਰ ਰਹਿੰਦੇ ਨੇ, ਇੱਥੇ ਸ਼ਹਿਰਾਂ 'ਚ ਰਹਿੰਦੇ ਨੇ, ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਕੋਈ ਐਡਾ ਸਮਾਂ ਨਹੀਂ ਕਿ 4 ਘੰਟੇ ਦੀ ਕਿਤਾਬ ਜਾਂ 3 ਦਿਨਾਂ 'ਚ ਕੋਈ ਕਿਤਾਬ ਪੜ੍ਹੇ। ਇਹ ਅਸੀਂ ਪੂਰੀ ਫਿਲਮ ਤੁਹਾਡੇ ਲਈ 2 ਘੰਟੇ 'ਚ ਇੱਕ ਬਣਾਈ ਆ ਜਿਹੜੀ ਤੁਹਾਨੂੰ ਦੇਖ ਕੇ ਸਮਝ 'ਚ ਆ ਜਾਊਗੀ ਕਿ ਸਾਡਾ ਇਤਿਹਾਸ ਕੀ ਸੀ, ਪਹਿਲੀ ਗੱਲ ਹੈ, ਤੇ ਬੀਬੀ ਰਜਨੀ ਦੀ ਸ਼ਿੱਦਤ ਕੀ ਸੀ। ਜ਼ਿੰਦਗੀ 'ਚ ਆਪਾਂ ਕਈ ਵਾਰੀ ਹਾਰ ਜਾਂਦੇ ਆ ਨਾ, ਮਹਾਰਾਜ ਦੇ ਦਰ ਤੇ ਬੰਦਾ ਤਾਂ ਹੀ ਆਉਂਦਾ ਨਾ, ਮਹਾਰਾਜ ਹੁਣ ਮੈਂ ਚਾਰੇ ਪਾਸਿਓਂ ਹਾਰ ਗਿਆ ਤੇ ਹੁਣ ਤੂੰ ਮੇਰੀ ਮਦਦ ਕਰ। ਤੇ ਇਹ ਬੀਬੀ ਰਜਨੀ ਦੀ ਸਭ ਤੋਂ ਵੱਡੀ ਐਗਜ਼ਾਮਪਲ ਆ, ਉਹਨੇ ਹਾਰ ਨਹੀਂ ਮੰਨੀ ਤੇ ਮਹਾਰਾਜ ਕਿਵੇਂ ਆ ਕੇ ਉਹਦੇ ਨਾਲ ਸਹਾਈ ਹੋਇਆ, ਤੁਸੀਂ ਜ਼ਰੂਰ ਇਸ ਫਿਲਮ 'ਚ ਦੇਖਿਓ। ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਆਪਦੇ ਪਰਿਵਾਰਾਂ ਨਾਲ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਵੀ ਸ਼ਬਦ ਮੇਰੇ ਤੋਂ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। 30 ਅਗਸਤ ਨੂੰ ਬੀਬੀ ਰਜਨੀ ਵਰਲਡ ਵਾਈਡ ਰਿਲੀਜ਼ ਹੋਊ। ਬਹੁਤ
ਇਤਿਹਾਸ ਦੇ, ਪੰਜਾਬ ਦੇ ਇਤਿਹਾਸ ਤੇ ਬਹੁਤ ਮਾਣ ਮੱਤਾ ਇਤਿਹਾਸ ਹੈ ਸਿੱਖ ਪੰਥ ਦਾ, ਉਸ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਬਿਲਕੁਲ।
ਜਦੋਂ ਤੁਹਾਡੇ ਵਰਗੇ ਬਹੁਤ ਸਾਰੇ ਕਲਾਕਾਰ ਅੱਗੇ ਆ ਕੇ ਇਸ ਤਰੀਕੇ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਇਹ ਊਧਮ ਕਰਦੇ ਨੇ, ਤੁਹਾਨੂੰ ਲੱਗਦਾ, ਉਮੀਦ ਹੈ ਕਿ ਲੋਕ ਪਿਆਰ ਕਰਨਗੇ? ਕਿਉਂਕਿ ਲੋਕ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਘੱਟ ਪਿਆਰ ਕਰਦੇ।
ਅੱਛਾ, ਮੈਂ ਉਹੀ ਗੱਲ ਕਹਿਣਾ ਜੀ, ਇਹ ਨਾ ਥੋੜੀ ਜਿਹੀ ਸਾਡੀ ਵੀ ਲੋਕਾਂ ਤੱਕ ਇਹ ਸ਼ਿਕਾਇਤ ਜ਼ਰੂਰ ਹੈਗੀ ਆ, ਪਰ ਕਲਾਕਾਰਾਂ ਦਾ ਫੇਸ ਹੈ ਜਿਹੜਾ ਮੂਹਰੇ ਹੋ ਜਾਂਦਾ।
ਸ਼ਿਕਾਇਤ ਕੀਤੀ ਜਾਂਦੀ ਹੈ
ਇਹ ਜਿਹੜੀ ਅਸਲੀ ਮਿਹਨਤ ਹੁੰਦੀ ਹੈ ਨਾ, ਉਹ ਹੁਣ ਅਮਰ ਨੇ ਭਰਾ ਨੇ ਇਹ ਕਹਾਣੀ ਸਿਰਜੀ, ਉਸ ਤੋਂ ਬਾਅਦ 'ਚ ਉਹਨੂੰ ਡਾਇਰੈਕਟ ਕੀਤਾ, ਫਿਰ ਉਹ ਇਹਨੂੰ ਪਤਾ ਕਿ ਇਹਨੇ ਕਿਸ ਲੈਵਲ ਤੇ ਸਟਰਗਲ ਕੀਤੀ, ਫਿਰ ਕਿਤੇ ਜਾ ਕੇ ਪ੍ਰੋਡਿਊਸਰ ਮਿਲਦਾ ਇਦਾਂ ਦੀਆਂ ਫਿਲਮਾਂ ਲਈ। ਤਾਂ ਸਾਡੇ ਲਈ ਇਹ ਸਭ ਤੋਂ ਵੱਡਾ ਧੰਨਵਾਦ ਕਰਨ ਉਹਨਾਂ ਦਾ ਕਿ ਜਿਨ੍ਹਾਂ ਨੇ, ਤੁਸੀਂ ਦੇਖੋ ਇਹਨਾਂ ਬਾਰੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਮਿਊਜ਼ਿਕ ਦੇ ਫੀਲਡ 'ਚ ਤਾਂ ਇਹ ਲਗਾਤਾਰ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ। ਚਲੋ ਉਹ 'ਚ ਨਾ ਆਪਾਂ ਜਾਈਏ, ਬਹੁਤ ਵੱਡਾ ਨਾਂ, ਸਾਰਿਆਂ ਨੂੰ ਪਤਾ ਹੈ। ਫਿਲਮ ਜਦੋਂ ਕਿਸੇ ਬੰਦੇ ਨੇ ਪਹਿਲੀ ਵਾਰੀ ਕਰਨੀ ਹੁੰਦੀ ਹੈ, ਇਹਨਾਂ ਦੀ ਇਹ ਪਹਿਲੀ ਫਿਲਮ ਹੈ, ਤੇ ਬੰਦਾ ਕਹਿੰਦਾ ਕਿ ਮੈਂ ਕੋਈ ਪ੍ਰੋਫੈਸ਼ਨਲ ਕਮਰਸ਼ੀਅਲ ਫਿਲਮ ਕਰਾਂ ਜਿਹਦੇ ਨਾਲ ਚਾਰ ਪੈਸੇ ਆਉਣ ਤੇ ਅੱਗੇ ਫਿਰ ਸੋਚਾਂਗੇ। ਇਹ ਭਰਾਵਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਬੀਬੀ ਰਜਨੀ ਤੇ ਪਹਿਲੀ ਵਾਰੀ ਇਹ ਡਿਸੀਜਨ ਲਿਆ ਕਿ ਅਸੀਂ ਇਹ ਜੇ ਫਿਲਮ ਕਰਨੀ ਹੈ ਤਾਂ ਅਸੀਂ ਇਹ ਕਰਨੀ ਹੈ। ਤਾਂ ਵੱਡਾ ਧੰਨਵਾਦ ਇਹਨਾਂ ਭਰਾਵਾਂ ਦਾ ਕਿ ਇਹਨਾਂ ਨੇ, ਕਿਉਂਕਿ ਪੈਸੇ ਲੱਗਦੇ ਆ ਜੀ ਇਦਾਂ ਦੀਆਂ ਫਿਲਮਾਂ ਤੇ ਤਾਂ ਖਾਸ ਕਰਕੇ ਦੁੱਗਣੇ ਲੱਗਦੇ ਆ, ਦੁੱਗਣਿਆਂ ਤੋਂ ਵੀ ਕਹਿ ਦਈਏ ਤਿੱਗਣੇ ਲੱਗਦੇ ਆ, ਪਰ ਫਿਰ ਵੀ ਇੱਕੋ ਸੋਚ ਦਿਲ 'ਚ ਰੱਖ ਕੇ ਵੀ ਨਹੀਂ ਯਾਰ, ਇੱਥੋਂ ਹੀ ਪਤਾ ਲੱਗਦਾ ਨਾ, ਲੋਕ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਲੋਕ ਟੁੱਟ ਗਏ ਆਪਣੇ ਵਿਰਸੇ ਨਾਲੋਂ, ਇਤਿਹਾਸ ਨਾਲੋਂ। ਕਿੱਥੇ ਟੁੱਟੇ ਆ? ਦੇਖੋ ਫਿਲਮਾਂ ਬਣਾ ਰਹੇ ਆ, 20 ਕਰੋੜ ਰੁਪਏ ਫਿਲਮ ਤੇ ਲੱਗਦਾ ਤੇ ਲਾ ਰਹੇ ਆ ਦਿਲ ਖੋਲ ਕੇ, ਲਵਾਉਂਦਾ ਮਹਾਰਾਜ ਹੈ, ਚਲੋ ਇਹਨਾਂ ਨੂੰ ਜਰੀਆ ਬਣਾਇਆ। ਸੋ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਤੁਸੀਂ ਜਿੱਥੇ ਤੁਹਾਡੀ ਆਮ ਮਰਾ ਜ਼ਿੰਦਗੀ 'ਚ ਤੁਸੀਂ ਜਿੰਨਾ ਕੁਝ ਕਰਦੇ ਹੋ ਨਾਰਮਲੀ ਕਰੋ, ਗਾਣੇ ਸੁਣੋ, ਇੱਕ ਉਮਰ ਹੁੰਦੀ ਹੈ, ਕਮੇਡੀ ਫਿਲਮਾਂ ਦੇਖੋ, ਸਾਰਾ ਕੁਝ ਫਿਲਮਾਂ ਦੇਖੋ, ਕੱਲੀ ਸਾਡੀ ਨਹੀਂ, ਜਦੋਂ ਕੋਈ ਐਦਾਂ ਦੀ ਫਿਲਮ ਆਉਂਦੀ ਹੈ ਜ਼ਰੂਰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਫਿਰ ਤੁਸੀਂ ਸਾਡੇ ਤੇ ਸ਼ਿਕਵਾ ਬਹੁਤ ਵੱਡਾ ਕਰ ਦਿੰਦੇ ਹੋ ਕਿ ਤੁਸੀਂ ਯਾਰ ਇਹੋ ਜਿਹੇ ਗਾਣੇ ਨਹੀਂ ਗਾਉਂਦੇ, ਤੁਸੀਂ ਇਹੋ ਜਿਹੀਆਂ ਫਿਲਮਾਂ ਨਹੀਂ ਲੈ ਕੇ ਆਉਂਦੇ। ਮੈਂ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਮੈਂ ਕੋਈ ਤੁਹਾਨੂੰ ਉਦੇਸ਼ ਨਹੀਂ ਦਿੰਦਾ, ਮੈਂ ਨਾ ਮੇਰਾ ਐਡਾ ਕੱਦ ਹੈ ਤੇ ਨਾ ਮੇਰੀ ਐਡੀ ਔਕਾਤ ਹੈ, ਮਹਾਰਾਜ ਦੇ ਘਰ ਮੂਹਰੇ ਖੜਾ। ਮੈਂ ਬੇਨਤੀ ਜ਼ਰੂਰ ਕਰੂੰਗਾ ਕਿ ਆਪਦੇ ਪਰਿਵਾਰਾਂ ਨਾਲ, ਆਪਦੇ ਬੱਚਿਆਂ ਨਾਲ, ਕਿਉਂਕਿ ਮੈਂ ਇਹ ਫਿਲਮ ਦੇਖ ਚੁੱਕਿਆ ਤੇ ਜਦੋਂ ਮੈਂ ਪਹਿਲੀ ਵਾਰੀ ਫਿਲਮ ਦੇਖੀ ਮੇਰਾ ਰਿਐਕਸ਼ਨ ਕੀ ਸੀ ਇਹ ਭਰਾ ਜਾਣਦੇ ਆ। ਗੱਲ ਕਹਾਣੀ ਅਸੀਂ ਪਹਿਲਾਂ ਵੀ ਦੇਖੀ ਹੋਈ ਆ, ਪਰ ਜਿਵੇਂ ਹੁਣ ਬਣਾਈ ਹੈ ਤੁਸੀਂ ਜ਼ਰੂਰ ਦੇਖ ਕੇ ਆਇਓ, ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ। ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ ਸਭ ਨੂੰ, ਖਾਸ ਕਰਕੇ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਪਰਿਵਾਰ ਰਹਿੰਦੇ ਨੇ, ਇੱਥੇ ਸ਼ਹਿਰਾਂ 'ਚ ਰਹਿੰਦੇ ਨੇ, ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਕੋਈ ਐਡਾ ਸਮਾਂ ਨਹੀਂ ਕਿ 4 ਘੰਟੇ ਦੀ ਕਿਤਾਬ ਜਾਂ 3 ਦਿਨਾਂ 'ਚ ਕੋਈ ਕਿਤਾਬ ਪੜ੍ਹੇ। ਇਹ ਅਸੀਂ ਪੂਰੀ ਫਿਲਮ ਤੁਹਾਡੇ ਲਈ 2 ਘੰਟੇ 'ਚ ਇੱਕ ਬਣਾਈ ਆ ਜਿਹੜੀ ਤੁਹਾਨੂੰ ਦੇਖ ਕੇ ਸਮਝ 'ਚ ਆ ਜਾਊਗੀ ਕਿ ਸਾਡਾ ਇਤਿਹਾਸ ਕੀ ਸੀ, ਪਹਿਲੀ ਗੱਲ ਹੈ, ਤੇ ਬੀਬੀ ਰਜਨੀ ਦੀ ਸ਼ਿੱਦਤ ਕੀ ਸੀ। ਜ਼ਿੰਦਗੀ 'ਚ ਆਪਾਂ ਕਈ ਵਾਰੀ ਹਾਰ ਜਾਂਦੇ ਆ ਨਾ, ਮਹਾਰਾਜ ਦੇ ਦਰ ਤੇ ਬੰਦਾ ਤਾਂ ਹੀ ਆਉਂਦਾ ਨਾ, ਮਹਾਰਾਜ ਹੁਣ ਮੈਂ ਚਾਰੇ ਪਾਸਿਓਂ ਹਾਰ ਗਿਆ ਤੇ ਹੁਣ ਤੂੰ ਮੇਰੀ ਮਦਦ ਕਰ। ਤੇ ਇਹ ਬੀਬੀ ਰਜਨੀ ਦੀ ਸਭ ਤੋਂ ਵੱਡੀ ਐਗਜ਼ਾਮਪਲ ਆ, ਉਹਨੇ ਹਾਰ ਨਹੀਂ ਮੰਨੀ ਤੇ ਮਹਾਰਾਜ ਕਿਵੇਂ ਆ ਕੇ ਉਹਦੇ ਨਾਲ ਸਹਾਈ ਹੋਇਆ, ਤੁਸੀਂ ਜ਼ਰੂਰ ਇਸ ਫਿਲਮ 'ਚ ਦੇਖਿਓ। ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਆਪਦੇ ਪਰਿਵਾਰਾਂ ਨਾਲ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਵੀ ਸ਼ਬਦ ਮੇਰੇ ਤੋਂ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। 30 ਅਗਸਤ ਨੂੰ ਬੀਬੀ ਰਜਨੀ ਵਰਲਡ ਵਾਈਡ ਰਿਲੀਜ਼ ਹੋਊ। ਬਹੁਤ।